ਨਹੀਂ ਹੈਗਾ, ਕੱਲੇ ਜੰਮੇ ਕੱਲਿਆਂ ਨੇ ਜਾਣਾ। ਇੱਕ ਗੱਲ ਧਿਆਨ ਨਾਲ ਸੁਣ ਲਿਓ, ਪੰਜੇ ਦਲਾਂ ਦੇ ਵਿੱਚੋਂ ਕੋਈ ਵੀ ਸਿੰਘ ਉਹਨਾਂ ਦੇ ਵਿੱਚੋਂ ਉਹਨਾਂ ਨੂੰ ਇਹ ਮਾੜਾ ਮੋਟਾ ਗੁੱਸਾ ਆਉਂਦਾ, ਲਾਈਵ ਜ਼ਰੂਰ ਸੁਣ ਕੇ ਆਇਓ, ਸੇਵ ਕਰਾਂਗੇ ਤੇ ਵਾਇਰਲ ਕਰਾਂਗੇ। ਚੜ੍ਹ ਕੇ ਆਇਓ, ਅਸੀਂ ਪਹਿਲ ਨਹੀਂ ਕਰਨੀ, ਚੜ੍ਹ ਕੇ ਆਣਾ, ਲਿਹਾਜ਼ ਨਹੀਂ ਹੋਣੀ। ਕੱਲੇ ਨੂੰ ਤੁਸੀਂ ਕੁਝ ਵੀ ਕਰ ਜੋ, ਕੋਈ ਚੱਕਰ ਨਹੀਂ ਹੈਗਾ। ਜੇ ਜਿਉਂਦਾ ਰਹਿ ਗਿਆ, ਤੁਹਾਡਾ ਸਾਰਿਆਂ ਤੋਂ ਪਹਿਲਾਂ ਮੁਖੀ ਮਾਰਾਂਗੇ, ਜੇ ਮੈਨੂੰ ਪਤਾ ਲੱਗਾ ਇਹ ਸੰਪਰਦਾ ਨੇ ਮੇਰੇ ਤੇ ਹਮਲਾ ਕਰਾਇਆ। ਦੂਜੀ ਗੱਲ, ਮੈਂ ਮਾਰਿਆ ਗਿਆ ਤੇ ਇਹ ਗੱਲ ਹਮੇਸ਼ਾ ਯਾਦ ਰੱਖਿਓ, ਸਿਟੀਜ਼ਨਸ਼ਿਪਾਂ ਛੱਡ ਕੇ ਆਉਣਗੇ ਸਿੰਘ, ਨਾਲ ਦੇ ਸਿੰਘ ਬੈਠੇ ਆ ਬਾਹਰ, ਮੈਂ ਇਕੱਲਾ ਨਹੀਂ ਹੈਗਾ ਇੱਥੇ। 2 ਸਾਲਾਂ ਦੇ ਵਿੱਚ ਇੱਥੋਂ ਤੱਕ ਪਹੁੰਚ ਗਿਆ, ਕੋਈ ਗੱਲ ਹੀ ਆ, ਤੁਹਾਨੂੰ ਦੱਸਣਾ ਨਹੀਂ ਅਸੀਂ। ਤੇ ਤੁਸੀਂ ਇੱਕ ਵਾਰੀ ਆਇਓ ਸਹੀ, ਤੁਹਾਨੂੰ ਦੱਸਾਂਗੇ ਕਿਹੜੇ ਭਾਅ ਵਿਕਦੀ ਆ। ਤੇ ਇਹ ਨਾ ਹੋਵੇ ਕਿਤੇ ਜੁਰਮ, ਅਸੀਂ ਤਾਂ ਜ਼ੁਲਮ ਖਾਤਰ ਲੜਨਾ, ਸਿੱਖ ਨੇ ਲਿਖਿਆ, ਤੇ ਜ਼ੁਲਮ ਤਾਂ ਤੁਸੀਂ ਕਰ ਹੀ ਰਹੇ ਆ, ਲੜਾਂਗੇ। ਤੇ ਫਿਰ ਤੁਸੀਂ ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਦਾ ਇਤਿਹਾਸ ਗਲਤ ਸੁਣਾਉਂਦੇ ਆ ਲੋਕਾਂ ਨੂੰ। ਉਹ ਮੱਸੇ ਰੰਗੜ ਦਾ ਸਿਰ ਵੱਢ ਹੀ ਨਹੀਂ ਸਕਦੇ। ਜੇ ਸੁੱਖਾ ਸਿੰਘ, ਮਹਿਤਾਬ ਸਿੰਘ ਨੇ ਮੱਸੇ ਰੰਗੜ ਦਾ ਵੇਸ਼ਵਨ ਚੋਂ ਤੇ ਸਿਰ ਵੱਢਿਆ ਸੀ, ਫਿਰ ਸਾਡੇ ਵਾਲਾ ਕੇਸ ਵੀ ਮੰਨੋ ਸੱਚ ਆ। ਅਸੀਂ ਆਪਦੀ ਨਿੱਜੀ ਲੜਾਈ ਥੋੜੀ ਲੜੀ ਆ, ਅਸੀਂ ਤਾਂ ਗੁਰੂ ਰਾਮਦਾਸ ਮਹਾਰਾਜ ਦਾ ਸਥਾਨ ਤੋਂ ਮੂਹਰੇ ਰੂੜੀ ਚੱਕੀ ਆ ਵੀ ਕੋਈ ਇਹ ਨਾ ਕਵੇ ਨਚਾਰ। ਤੁਸੀਂ ਐਤਕੀ 84 ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ ਆ ਤੇ ਗੋਲੀ ਲੱਗੀ ਹੋਈ ਆ ਉਹਨਾਂ ਦੇ, ਤੁਹਾਨੂੰ ਮਹਿਸੂਸ ਹੋਇਆ ਮਾੜਾ ਜਿਹਾ ਵੀ ਅਸੀਂ ਗੁਰੂ ਮੰਨਦੇ ਆ, ਉਹਨਾਂ ਦੇ ਗੋਲੀ ਲੱਗੀ ਆ, ਸਾਡੇ ਕੋਲੇ ਗੋਲੀ ਆ, ਅਸੀਂ ਫੋਟੋਆਂ ਵੀਡੀਓ ਸ਼ੇਅਰ ਕਰੀ ਜਾਂਦੇ, ਗੀਤ ਲਾ ਲਾ ਕੇ ਕਰੀ ਜਾਂਦੇ ਆ। ਤੁਹਾਨੂੰ ਮਾੜਾ ਮੋਟਾ ਤੁਹਾਡੇ ਹਿਰਦੇ ਵਲੂੰਧਰੇ ਗਏ ਆ ਕਿ ਨਹੀਂ ਵੀ ਜਿਹਨੂੰ ਅਸੀਂ ਗੁਰੂ ਮੰਨਦੇ ਆ ਉਹਨਾਂ ਦੇ ਯਾਰ ਹਜੇ ਤੱਕ ਪਿੱਤਲ ਦੀ ਗੋਲੀ ਵੱਜੀ ਵੀ ਆ। ਤੁਸੀਂ ਕੀ ਕਰ ਲਓਗੇ? ਇਹ ਤਾਂ ਸਮਾਂ ਹੀ ਵਧੀਆ ਚਾਲ ਚੱਲ ਗਿਆ। ਚਮਕੌਰ ਦੀ ਗੜ੍ਹੀ ਤੇ ਸਰਹੰਦ ਦੀਆਂ ਨੀਹਾਂ 'ਚ ਛੋਟੇ ਸਾਹਿਬਜ਼ਾਦੇ ਚਿਣੇ ਗਏ, ਵਧੀਆ ਹੋ ਗਿਆ। ਦਸਵੇਂ ਪਾਤਸ਼ਾਹ ਦੇ ਖੰਜਰ ਮਾਰਿਆ ਮੁਗਲਾਂ ਨੇ, ਨੰਦੇੜ ਦੀ ਧਰਤੀ ਤੇ ਚੜ੍ਹਾਈ ਕਰ ਗਏ, ਦਸਵੇਂ ਪਾਤਸ਼ਾਹ ਵਧੀਆ ਹੋ ਗਿਆ। ਜੇ ਅੱਜ ਜਿਉਂਦੇ ਹੁੰਦੇ ਨਾ, ਜੇ ਅੱਜ ਮਾਤਾ ਸਾਹਿਬ ਵਰਗੀਆਂ, ਮਾਤਾ ਸੁੰਦਰੀ ਜੀ ਵਰਗੀਆਂ ਸਾਹਿਬਜ਼ਾਦੇ ਅੱਜ ਹੁੰਦੇ, ਤੁਸੀਂ ਤਾਂ ਲੋਕਾਂ ਨੇ ਉਹਨਾਂ ਦੀ ਸਾਰ ਨਹੀਂ ਪੁੱਛਣੀ ਸੀ, ਤੁਸੀਂ ਤਾਂ ਲੈ ਕੇ ਬਹਿ ਜਾਣਾ ਸੀ। ਤੇ ਅੱਜ ਕੱਲ੍ਹ ਦੇ ਮੁਖੀ ਆ ਕੀ ਆ, ਇਹਨਾਂ ਦੇ ਕੰਨ ਤੇ ਜੂੰ ਹੀ ਨਹੀਂ ਸਰਕਦੀ, ਪਤਾ ਹੀ ਨਹੀਂ ਇਹਨਾਂ ਨੂੰ ਵੀ ਹੋ ਕੀ ਰਿਹਾ। ਮੈਂ ਰਹਿਤ ਮਰਿਆਦਾ ਦੇ ਉਲਟ ਨਹੀਂ ਹੈਗਾ। ਸਿੰਘ ਰਗੜੇ ਛਕਦੇ ਆ, ਸਿੰਘ ਬੱਕਰੇ ਛਕਦੇ ਆ, ਚਟੰਗੇ ਛਕਦੇ ਆ, ਛਕਣੇ ਚਾਹੀਦੇ ਆ। ਸਮਾਂ ਸੀਗਾ, ਉਹ ਸੂਰਬੀਰ ਸੀਗੇ, ਲੜਦੇ ਸੀ ਜੰਗਾਂ ਯੁੱਧਾਂ ਵੇਲੇ, ਉਹਨਾਂ ਨੂੰ ਲੋੜ ਸੀਗੀ। ਤੁਸੀਂ ਛਕੋ, ਅਸੀਂ ਦੇਵਾਂਗੇ ਸਾਰੀ ਉਮਰ, ਜਿੰਨਾ ਚਿਰ ਮੈਂ ਜਿਉਂਦਾ ਮੈਂ ਦਊਂਗਾ, ਭਾਵੇਂ ਰੋਜ਼ ਦੇਣੇ ਪੈਣ। ਜੋ ਚਾਹੀਦਾ, ਸੁੱਖਾ ਚਾਹੀਦਾ, ਬਦਾਮ ਰਸਦਾ ਬਸਦਾ, ਜੋ ਚਾਹੀਦਾ ਅਸੀਂ ਸੰਗਤ ਤੋਂ ਲੈ ਕੇ ਦੇਵਾਂਗੇ। ਪਰ ਮਾੜਾ ਮੋਟਾ ਖੂਨ ਜੇ ਪੀਂਦੇ ਆ ਤੇ ਖੂਨ ਵਹਾਉਣ ਦਾ ਵੀ ਤਾਂ ਜਿਗਰਾ ਰੱਖੋ ਨਾ। ਤੁਸੀਂ ਤਾਂ ਆਉਂਦਾ ਕਿਹੜਾ ਬੱਕਰਾ ਨਹੀਂ ਹਣਕਦਾ, ਧੌਣ ਲਾਹ ਕੇ ਮਾਰਦੇ ਆ ਤੁਸੀਂ। ਅਸੀਂ ਉਸ ਚੀਜ਼ ਦੇ ਉਲਟ ਨਹੀਂ ਹੈਗੇ, ਪਰ ਸਮਾਂ ਸੀ, ਸਮੇਂ ਦੀ ਭੁੱਖ ਹੁੰਦੀ ਆ। ਜੇ ਮਾਸ ਖਾਣਾ ਤੇ ਮਾਸ ਦੇਣਾ ਪੈਣਾ। ਕਿਹੜਾ ਮੁਖੀ ਆ ਜਿਹਨੇ ਗੌਰਮੈਂਟ ਨੂੰ ਨਹੀਂ ਵੰਗਾਰਿਆ? ਤੁਸੀਂ ਤਾਂ ਅੰਦਰ ਹੀ ਵੜ ਕੇ ਬਹਿ ਗਏ, ਸ਼ਰਮ ਹੀ ਲਾਹਤੀ ਤੁਸੀਂ, ਪਤਾ ਹੀ ਕੁਛ ਨਹੀਂ। ਬਸ ਪੱਗ ਦੇਣ ਹੀ ਜਾਂਦੇ ਆ ਜਿੱਥੇ ਜਾਂਦੇ ਇਕੱਠੇ ਹੋ ਕੇ, ਜਾਂ ਸਮਾਗਮਾਂ ਤੇ ਪੈਸੇ ਇਕੱਠੇ ਕਰਨ। ਹੋਰ ਜੋ ਤੇ ਮੈਂ ਕਹਿੰਦਾ ਮੈਂ ਪੰਜੇ ਮੁਖੀਆਂ ਨੂੰ, ਤੁਸੀਂ ਲਾਹੋ ਚੱਪਲਾਂ ਤੇ ਮੇਰੇ ਨਾਲ ਖੜੋ ਉੱਥੇ, ਤੇ ਆਪਾਂ ਚਲੋ ਅਸੀਂ ਥੱਲਿਓਂ ਚੱਲਦੇ ਆਂ ਤੇ ਅਨੰਦਪੁਰ ਸਾਹਿਬ ਅੱਜ ਦੁਪਹਿਰਾ, ਸਿਖਰ ਦੁਪਹਿਰਾ ਤੁਰ ਕੇ ਨੰਗੇ ਪੈਰੀਂ ਮੱਥਾ ਟੇਕ ਗਏ। ਤਾਂ ਮੇਰੇ ਹਿਸਾਬ ਨਾਲ ਚੜ੍ਹਾਈ ਨਹੀਂ ਚੜ੍ਹੀ ਜਾਣੀ, ਪੈਰ ਤਾਂ ਤੁਹਾਡੇ ਹੋਏ ਪਏ ਰੂੰ ਦੇ ਫੰਬਿਆਂ ਵਰਗੇ, ਤੁਸੀਂ ਕਿੱਥੋਂ ਫੱਟ ਜਰ ਲਓਗੇ? ਇਹ ਬਹੁਤ ਔਖੇ ਰਾਹ ਵਾ, ਇਹ ਸਾਨੂੰ ਦੱਸਣਾ ਪੈਣਾਗਾ। ਤੁਸੀਂ ਸਾਨੂੰ ਸਮਝਾਉਣਾ ਸੀ, ਸਾਨੂੰ ਸੋਨੂੰ ਦੱਸਣਾ ਪੈਂਦਾ। ਕਮਾਲ ਹੋਈ ਪਈ ਆ। ਅਸੀਂ ਕਿਵੇਂ ਮੰਨ ਲਈਏ, ਲੋਕ ਕਿਵੇਂ ਮੰਨਣਗੇ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੀਰ ਛੱਡਦੇ ਸੀ, 10-10 ਹਜ਼ਾਰ ਬੰਦਿਆਂ ਵਿੱਚ ਦੀ ਲੰਘ ਜਾਂਦਾ ਸੀ। ਤੇ ਲੈ ਮੈਨੂੰ ਪੰਜਾਂ ਮੁਖੀਆਂ ਨੂੰ ਮੈਂ ਫੜਾਉਣਾ ਤੀਰ ਕਮਾਨ, ਤੇ ਤੁਸੀਂ ਚਿੜੀ ਭੌਨਾ ਸਾਹਮਣੇ ਮਾਰ ਕੇ ਦਿਖਾਓ। ਪਤਾ ਵੀ ਆ ਕੁਛ ਮਾੜਾ ਮੋਟਾ, ਤੁਸੀਂ ਮੱਥਾ ਟਿਕਾ ਲਿਆ, ਰਸਦ ਲੈ ਲਈ, ਪੈਲੀਆਂ ਨਾਂ ਕਰਾ ਲਈਆਂ, ਗੱਡੀ ਲੈ ਲਈ, ਲੈਂਡ ਕਰੂਜ਼ਰ ਆਡੀ ਆ ਗਈ, ਪਿੱਕਾ ਆ ਗਿਆ। ਤੁਸੀਂ ਤਾਂ ਬਸ ਹੱਥ ਤੇ ਹੱਥ ਮਾਰ ਲਿਆ, ਬਸ ਸਤਨਾਮ ਸਰਿਆ ਵਰਿਆ। ਤੁਸੀਂ ਨਪੁੰਸਕ ਬਣਾ ਦੇਣੇ ਆ ਸਿੰਘ। ਆਉਣ ਵਾਲੇ ਸਮੇਂ ਦੇ ਵਿੱਚ ਸੰਤ ਮਹਾਂਪੁਰਸ਼ ਦੇ ਨਾਂ ਨੂੰ ਦਾਗ ਲੱਗ ਜਾਣਾ, ਉਹ ਕਿਹੋ ਜਿਹੇ ਹੁੰਦੇ ਸਾਨੂੰ ਦੱਸਣਾ ਪੈਣਾ। ਤੇ ਉਹਨਾਂ ਨੇ ਯਕੀਨ ਹੀ ਨਹੀਂ ਕਰਨਾ, ਉਹਨਾਂ ਨੇ ਕਹਿਣਾ ਆਹ ਵਾਲੇ ਵੇਖ ਲਓ। ਠੀਕ ਆ, ਇਹਨਾਂ ਗੱਲਾਂ ਵੱਲ ਬਾਬਾ ਜੀ ਧਿਆਨ ਦਿਓ।